Diljit Dosanjh ਜਲਦ ਬਾਲੀਵੁੱਡ ਵਿੱਚ ਆਪਣਾ ਡੈਬਿਊ ਕਰ ਰਹੇ ਨੇ। ਹਾਲ ਹੀ ਵਿੱਚ ਉਹਨਾਂ ਦੀ ਫਿਲਮ Udta Punjab ਦਾ trailer ਰਿਲੀਜ਼ ਹੋਇਆ, ਤੁਸੀਂ ਵੇਖਿਆ trailer?
ਮੈਂ ਦੇਖਿਆ ਜੀ, ਬਿਲਕੁਲ।
ਹਾਂਜੀ, ਕਿੱਦਾਂ ਦਾ ਲੱਗਿਆ ਤੁਹਾਨੂੰ trailer? ਐਂਡ
ਮੈਨੂੰ ਵਧੀਆ ਲੱਗਿਆ ਜੀ। ਮੈਨੂੰ ਹੁਣ ਮੈਨੂੰ ਉਹਦੇ ਉਹਦੇ ਬਾਰੇ ਤੁਸੀਂ ਇਦਾਂ ਦਾ ਕੁਐਸਚਨ ਨਾ ਕਰੋ ਕਿ ਮੈਂ ਧਰਮ ਸੰਕਟ ਦੇ ਵਿੱਚ ਫਸ ਜਾਵਾਂ, ਕਿਉਂਕਿ ਮੈਨੂੰ ਇਹਨਾਂ ਚੀਜ਼ਾਂ ਤੋਂ ਸੱਚੀ ਡਰ ਲੱਗਦਾ ਆ ਤੇ ਮੈਂ ਸੱਚੀ ਸੌਰੀ ਕਹਿੰਦਾ ਕਿ ਪਲੀਜ਼ ਸੌਰੀ।
ਨਹੀਂ, ਬਟ ਇੱਕ ਕੰਟਰੋਵਰਸੀ ਹੋ ਰਹੀ ਹੈ ਉਹਨਾਂ ਦੇ ਟ੍ਰੇਲਰ ਨੂੰ ਲੈ ਕੇ ਕਿ you know Punjab Punjab ਨੂੰ ਬਦਨਾਮ ਕੀਤਾ ਜਾ ਰਿਹਾ, ਨਸ਼ੇ ਇੰਨੇ ਨਹੀਂ ਹੈ ਜਿੰਨੇ।
ਮੈਨੂੰ ਉਹਦਾ ਨਹੀਂ ਪਤਾ ਜੀ, ਪਰ ਮੈਂ ਇੱਕ ਉਹਦੇ ਬਾਰੇ ਤਾਂ ਮੈਂ ਕੁਛ ਕਹਿ ਨਹੀਂ ਸਕਦਾ, ਪਰ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਸਾਡੇ ਪਿੰਡ ਦੇ ਵਿੱਚ ਵਿੱਚ ਨਸ਼ੇ ਦੇ ਨਾਲ ਛੇ ਤੋਂ ਸੱਤ ਮੁੰਡਿਆਂ ਦੀ ਡੈਥ ਹੋ ਚੁੱਕੀ ਹੈ।
ਹਾਂਜੀ,
ਤੇ ਸਾਡੇ ਪਿੰਡ ਦੇ ਵਿੱਚ ਜੋ ਮੈਂ ਹੁਣ ਬਾਹਰ ਤਾਂ ਨਹੀਂ, ਮੈਂ ਜਦੋਂ ਵੀ ਪਿੰਡ ਜਾਂਦਾ ਮੈਨੂੰ ਵੇਖ ਕੇ ਦੁੱਖ ਹੁੰਦਾ ਆ ਸਾਡੇ ਪਿੰਡ ਨੂੰ ਕਿ ਯਾਰ ਐਂ ਕਾਹਤੋਂ ਹੋ ਰਿਹਾ। ਸੋ this is bad. ਆ ਮੈਂ ਓਨੈਸਟਲੀ ਕਹਿੰਦਾ ਕਿ ਮੈਨੂੰ ਕਈ ਬੰਦੇ ਕਈ ਵਾਰੀ ਮਖੌਲ ਨਾਲ ਟੌਂਟ ਮਾਰ ਦਿੰਦੇ ਨੇ ਫੇਸਬੁੱਕ ਦੇ ਉੱਪਰ ਵੀ ਸ਼ਾਇਦ ਵੀ ਡਰੱਗ ਨੂੰ ਲੈ ਕੇ, ਪਰ ਮੈਂ ਜ਼ਿੰਦਗੀ 'ਚ ਨਾ ਤਾਂ ਕਦੇ ਨਸ਼ਾ ਕੀਤਾ ਨਾ ਮੈਂ ਕਰਦਾ। ਮੈਂ ਚਾਹ ਪੀਣ ਵਾਲਾ ਬੰਦਾ, ਚਾਹ ਵੀ ਮੈਂ ਬੀਏ ਤੋਂ ਬਾਅਦ ਪੀਣ ਲੱਗਾ, ਉਦੋਂ ਗਾਉਣਾ ਸ਼ੁਰੂ ਕੀਤਾ, ਗਲਾ ਥੱਕ ਜਾਂਦਾ ਸੀਗਾ। ਅਦਰਵਾਈਜ਼ ਮੈਂ ਸਭ ਨੂੰ ਇਹੀ ਕਹੂੰਗਾ ਕਿ ਯਾਰ ਡਰੱਗ ਤੋਂ ਬਚੋ ਵੀਰੇ, ਬਹੁਤ ਸੋਹਣੀ ਜ਼ਿੰਦਗੀ ਹੈ। ਜ਼ਿੰਦਗੀ ਦਾ ਇੱਕ ਮੋਟਿਵ ਰੱਖੋ ਔਰ ਹਾਰਡ ਵਰਕ ਕਰੋ, ਤੁਸੀਂ ਸਕਸੈਸਫੁਲ ਹੋਵੋਗੇ, ਸੋਹਣੀ ਜ਼ਿੰਦਗੀ ਜਿਊਵੋਗੇ, ਜ਼ਿੰਦਗੀ ਬਹੁਤ ਸੋਹਣੀ ਹੈ।
ਸੋ ਇਹ ਵਧੀਆ ਗੱਲ ਹੈ ਕਿ ਇਸ ਤਰ੍ਹਾਂ ਦੀ ਫਿਲਮ ਬਣ ਰਹੀ ਹੈ, ਅਵੇਅਰਨੈਸ ਕਰੇਗੀ ਲੋਕਾਂ ਵਿੱਚ।
ਗੁੱਡ ਆ ਜੀ, ਬਣਨੀ ਚਾਹੀਦੀ ਹੈ ਜੀ, ਗੁੱਡ ਆ ਜੀ। ਦੇਖੋ ਜੀ, ਸਭ ਨੂੰ ਜੋ ਵੀ ਇੱਕ ਚੰਗਾ ਮੈਸੇਜ ਲੋਕਾਂ ਤੱਕ ਜਾ ਸਕਦਾ ਪਹੁੰਚਾਉਣਾ ਚਾਹੀਦਾ ਹੈ, ਡਸਨਟ ਮੈਟਰ ਜੀ।